ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਮੈਂ ਬਠਿੰਡੇ ਆਇਆ, ਟਿੱਬਿਆਂ ਦੀ ਧਰਤੀ ਬਠਿੰਡਾ, ਤੇ ਇੱਥੋਂ ਦੀ ਇੱਕ ਸ਼ਖਸੀਅਤ ਨੂੰ ਤੁਹਾਨੂੰ ਰੂਬਰੂ ਕਰਾਵਾਂਗੇ, ਗੋਪਾਲ ਸਿੰਘ ਜੀ, ਜਿਹੜੇ PCS ਅਫਸਰ ਰਿਟਾਇਰ ਹੋਏ ਨੇ। PCS ਅਫਸਰ ਸਿੱਧੇ ਨਹੀਂ ਬਣੇ। ਪਹਿਲਾਂ ਜ਼ਿੰਦਗੀ 'ਚ ਜਦੋਂ ਤੁਰੇ ਪਿੰਡੋਂ ਤਾਂ 10ਵੀਂ ਤੋਂ ਬਾਅਦ ਪਤਾ ਹੀ ਨਹੀਂ ਸੀ। ਪਹਿਲਾਂ ਬੇਲਦਾਰ ਭਰਤੀ ਹੋਏ, ਦਫ਼ਤਰ ਤੋਂ ਲੈ ਕੇ ਸੜਕ ਤੱਕ ਗਿਣਤੀਆਂ ਜਿਹੜੀਆਂ ਉਹਨਾਂ ਦੇ ਹੱਥ 'ਚ ਰਹੀਆਂ, ਪਰ ਪੜ੍ਹਾਈ ਦਾ ਲੜ ਨਹੀਂ ਛੱਡਿਆ। ਰਾਹ 'ਚ ਮਿਲਦੇ ਜਿਹੜੇ ਲੋਕ ਸੀਗੇ ਜ਼ਿੰਦਗੀ ਦੇ, ਉਹਨਾਂ ਨੂੰ ਗਾਈਡ ਕਰਦੇ ਰਹੇ ਤੇ ਪੜ੍ਹਦੇ ਰਹੇ। ਪ੍ਰਾਈਵੇਟ ਡਬਲ MA, LLB ਤੇ MBA ਜਿਹੜੀ ਹੈ ਜੀ ਉਹਨਾਂ ਨੇ ਕੀਤੀ। PCS ਦਾ ਖਹਿੜਾ ਨਹੀਂ ਛੱਡਿਆ। ਇੱਕ ਚਿਣਗ ਪਾਲੀ ਕਿ PCS ਦਾ ਜਿਹੜਾ ਬੀਜ ਕਿਸੇ ਨੇ ਬੀਜਤਾ, ਉਹਨੂੰ ਵੱਡਾ ਕੀਤਾ। ਕੋਸ਼ਿਸ਼ ਕੀਤੀ ਤੇ ਕੋਸ਼ਿਸ਼ ਸਫਲ ਹੋਈ। ਆਖਰ ਇੱਕ ਬੇਲਦਾਰ PCS ਅਫਸਰ ਰਿਟਾਇਰ ਹੁੰਦਾ ਹੈ। ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਕਹਾਣੀ ਹੈ ਜਿਹੜੀ ਦਿਲਚਸਪ ਵੀ ਹੈ, ਮਿਹਨਤ ਵੀ ਹੈ ਤੇ ਪਿੰਡਾਂ 'ਚ ਜਿਹੜੀ ਸਾਡੀ ਮਿਸਗਾਈਡੈਂਸ, ਹਨੇਰਾ ਹੁੰਦਾ ਹੈ, ਉਹਨੂੰ ਵੀ ਚਾਨਣ ਵੱਲ ਲੈ ਕੇ ਜਾਊਗੀ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ ਦੀਨਾ ਜੀ, thank you.
ਠੀਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ, ਤੁਸੀਂ ਆਏ ਹੋ, ਧੰਨਵਾਦ।
ਅਸੀਂ ਕੋਸ਼ਿਸ਼ 2 ਸਾਲ ਤੋਂ ਕਰ ਰਹੇ ਸੀ, ਪਰ ਅੱਜ ਸਬੱਬੀ ਮੇਲ ਹੋਇਆ ਤੇ ਮੈਨੂੰ ਬੜੀ ਖੁਸ਼ੀ ਹੈ ਵੀ ਤੁਸੀਂ ਆਪਦੀ ਜ਼ਿੰਦਗੀ ਦਾ ਸਫ਼ਰ ਹੈ ਜਿਹੜਾ ਇੱਕ ਬੇਲਦਾਰ ਤੋਂ ਸ਼ੁਰੂ ਕਰਕੇ ਤੇ ਇੱਕ PCS ਅਫਸਰ ਤੱਕ ਲੈ ਕੇ ਗਏ ਹੋ। ਇਹ ਇੱਕ ਤਾਂਘ, ਇੱਕ ਬੁਲੰਦੀ ਆਪਦੇ ਜਿਉਂਦੀ ਰੱਖੀ ਹੈ। ਸ਼ੁਰੂਆਤ ਕਰੀਏ ਪਿੰਡ ਤੋਂ।
ਦੀਨਾ ਜੀ, ਜਿਵੇਂ ਤੁਸੀਂ ਦੱਸਿਆ ਹੈਗਾ ਵੀ ਬੇਲਦਾਰ ਤੋਂ ਹੀ ਮੈਂ ਉਹਦਾ ਆਫੀਸ਼ੀਅਲ ਸਫ਼ਰ ਸੀ ਜਿਹੜਾ ਸ਼ੁਰੂ ਕੀਤਾ ਸੀ।
ਹਾਂਜੀ
ਠੀਕ ਹੈ, ਮੇਰਾ ਪਿੰਡ ਬਠਿੰਡੇ ਜ਼ਿਲ੍ਹੇ ਤੋਂ ਮਾਨਸਾ ਰੋਡ 'ਤੇ 20 ਕਿਲੋਮੀਟਰ ਦੀ ਦੂਰੀ 'ਤੇ ਹੈ ਪਿੰਡ ਕੋਟਫੱਤਾ।
ਹਾਂਜੀ।
ਉੱਥੇ ਮੇਰੀ ਜਿਹੜੀ ਮੁੱਢਲੀ ਪੜ੍ਹਾਈ ਸੀ, ਮੈਂ 10ਵੀਂ ਤੱਕ ਉੱਥੇ ਹੀ ਕੀਤੀ ਹੈਗੀ। 10ਵੀਂ ਤੋਂ ਬਾਅਦ ਫਿਰ ਜਿਹੇ ਜਿਹੇ ਪਿੰਡਾਂ ਦੇ ਹਾਲਾਤ ਹੁੰਦੇ ਹੈਗੇ, ਲੱਗਦਾ ਸੀ ਵੀ ਸਫ਼ਰ ਮੁੱਕ ਗਿਆ,
10ਵੀਂ ਹੀ ਐਂਡ ਹੈ।
10ਵੀਂ ਹੀ ਐਂਡ ਹੈ।
ਇਹ ਕਿਹੜੇ ਸੰਨ ਦੀ ਗੱਲ ਹੈ?
1982 ਦੇ ਵਿੱਚ ਮੈਂ 10ਵੀਂ ਕੀਤੀ ਸੀਗੀ, ਪਰ ਕੋਈ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ ਜਿਹੜੇ ਤੁਹਾਨੂੰ ਕਹਿੰਦੇ ਨੇ ਬਸ ਇਹ ਬਹੁਤ ਹੋ ਗਿਆ ਹੁਣ। ਪਰ ਫਿਰ ਕੋਈ ਚਿਣਗ ਸੀਗੀ ਜਿਹੜੀ ਮੇਰੇ ਗੁਆਂਢ ਦੇ ਵਿੱਚ ਇਸ ਤਰ੍ਹਾਂ ਦੇ ਕੋਈ ਸੀਗੇ ਸੱਜਣ ਮਿੱਤਰ ਜਾਂ ਸਾਡੇ ਪਰਉਪਕਾਰੀ ਕਹਿ ਲਈਏ ਉਹਨਾਂ ਨੂੰ ਅੱਜ, ਉਹਨਾਂ ਨੇ ਫਿਰ ਦੁਬਾਰੇ ਇਹ ਸ਼ੁਰੂ ਕੀਤਾ। ਤਾਂ ਮੈਨੂੰ ਉਹਨਾਂ ਨੇ ਕਿਹਾ ਵੀ ਯਾਰ ਤੂੰ ਟਾਈਪ ਸਿੱਖ, ਸ਼ਾਰਟ ਹੈਂਡ ਸਿੱਖ। ਮੈਂ ਪੰਜਾਬੀ ਸਟੈਨੋਗ੍ਰਾਫੀ, ਅੰਗਰੇਜ਼ੀ ਸਟੈਨੋਗ੍ਰਾਫੀ ਕੀਤੀ ਅਤੇ ਫਿਰ ਆਪਦਾ ਜਿਹੜਾ ਸਫ਼ਰ ਸੀ ਸ਼ੁਰੂ ਕੀਤਾ।
10ਵੀਂ ਤੋਂ ਬਾਅਦ ਬੇਲਦਾਰ ਤੁਸੀਂ ਕਿਹੜੇ ਮਹਿਕਮੇ 'ਚ ਭਰਤੀ ਹੋਏ?
ਮੈਂ PWD B&R ਦੇ ਵਿੱਚ ਅਗਸਤ 1984 ਦੇ ਵਿੱਚ ਆਇਆ ਸੀ। ਉਦੋਂ ਕੋਈ ਸਿੱਧੀ ਪੋਸਟ ਨਹੀਂ ਸੀਗੀ, ਫਿਰ ਉਹਨਾਂ ਨੇ ਮੈਨੂੰ ਬੇਲਦਾਰ ਭਰਤੀ ਕੀਤਾ ਸੀ। ਮੈਨੂੰ ਤਨਖਾਹ ਮਿਲਦੀ ਰਹੀ ਉਦੋਂ 340 ਰੁਪਈਆ।
ਪਰ ਉਹਨਾਂ ਦੀ ਵਿਚਾਰਿਆਂ ਦੀ ਇਹ ਰਹਿਮਦਿਲੀ ਸੀ ਵੀ ਮੈਨੂੰ ਉਹ ਕਹਿੰਦੇ ਵੀ ਤੂੰ ਦਫ਼ਤਰ 'ਚ ਟਾਈਪ ਕਰ ਲਿਆ ਕਰ, ਅਤੇ ਮੈਂ ਦਫ਼ਤਰ 'ਚ ਕੰਮ ਕਰ।
ਸੜਕਾਂ 'ਤੇ ਜਾਣ ਦਾ ਮੌਕਾ ਨਹੀਂ ਮਿਲਿਆ?
ਨਹੀਂ, ਸੜਕਾਂ 'ਤੇ ਜਾਣ ਦਾ ਮੌਕਾ ਵੀ ਮਿਲਿਆ। ਕੋਈ ਸਬੱਬ ਇਸ ਤਰ੍ਹਾਂ ਦਾ ਬਣਿਆ, ਕੋਈ ਮਹਿਕਮਾਨਾ, ਕੋਈ ਇਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਤਾਂ ਸਾਨੂੰ ਫਿਰ ਦਫ਼ਤਰ ਸੜਕਾਂ ਵੀ ਵਿਖਾਈਆਂ।
ਸੜਕਾਂ ਸੜਕਾਂ ਵੀ ਵਿਖਾਈਆਂ।
ਫਿਰ ਮੇਰੇ ਕੋਲੇ ਸੜਕ ਦਾ ਕੰਮ ਵੀ ਰਿਹਾ ਅਤੇ ਮੈਨੂੰ ਯਾਦ ਹੈ ਮੇਰੇ ਕੋਲੇ ਬਾਜਾਖਾਨਾ, ਲਾਂਭ ਵਾਲੀ, ਕੁੰਦਾਰਾ, ਬਰਗਾੜੀ, ਕੋਟਕਪੂਰਾ ਸੈਕਸ਼ਨ 'ਤੇ ਮੈਂ ਕੰਮ ਕੀਤਾ। ਮੇਰੇ ਜੇਈ ਹੁੰਦੇ ਸੀ ਉਦੋਂ ਸੋਹਣ ਸਿੰਘ, ਉਹਨਾਂ ਨਾਲ ਕੰਮ ਕੀਤਾ। ਫਿਰ ਕੋਈ ਹਾਲਾਤ ਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਬਣ ਗਏ ਵੀ ਦਫ਼ਤਰ ਦੇ ਵਿੱਚ ਹੀ ਸਾਨੂੰ ਮੁੜਨਾ ਪੈ ਗਿਆ। ਫਿਰ B&R 'ਚ ਕੰਮ ਕੀਤਾ। B&R ਦੇ ਵਿੱਚੋਂ ਹੀ ਫਿਰ ਕੋਈ ਸਬੱਬ ਇਸ ਤਰ੍ਹਾਂ ਦਾ ਬਣਿਆ, ਫਿਰ ਮੈਂ ਜੁਡੀਸ਼ੀਅਲ ਦੇ ਵਿੱਚ ਬਤੌਰ ਸਟੈਨੋ ਕੰਮ ਕੀਤਾ। ਕੋਰਟਾਂ ਟੁੱਟ ਗਈਆਂ, ਫਿਰ B&R 'ਚ ਵਾਪਸੀ ਹੋ ਗਈ, ਫਿਰ ਕਲਰਕ ਦੀ ਪੋਸਟ ਆ ਗਈ ਜੁਡੀਸ਼ੀਅਲ ਦੇ ਵਿੱਚ।
ਨਹੀਂ, ਉਦੋਂ ਤੱਕ ਤੁਸੀਂ 10ਵੀਂ ਸੀਗੇ ਜਦੋਂ ਤੱਕ ਇਹ ਸਫ਼ਰ,
ਉਦੋਂ ਤੱਕ ਮੈਂ 10ਵੀਂ ਸੀ।
ਤੇ ਇਹ ਜਿਹੜਾ ਅੱਗੇ ਪੜ੍ਹਨ ਦਾ ਸਬੱਬ ਕਿਵੇਂ ਬਣਿਆ?
ਇਹ ਜਦੋਂ ਮੈਂ ਜੁਡੀਸ਼ੀਅਲ ਕੋਰਟ ਦੇ ਵਿੱਚੋਂ ਦੁਬਾਰਾ B&R ਦੇ ਵਿੱਚ ਰੈਗੂਲਰ ਕਲਰਕ ਆਇਆ ਤਾਂ ਉੱਥੇ ਸਾਡੇ ਇੱਕ ਸੀਨੀਅਰ ਅਧਿਕਾਰੀ ਸੀ, ਮੈਨੂੰ ਉਹਨਾਂ ਨੇ ਪੁੱਛਿਆ ਵੀ ਯਾਰ ਪਾਲ ਸਿੰਘ ਤੂੰ ਕਿੰਨਾ ਪੜ੍ਹਿਆ?
ਹੂੰ ਹੂੰ
ਮੈਂ ਕਿਹਾ ਜੀ ਮੈਂ ਤਾਂ 10 ਪੜ੍ਹਿਆ। ਤਾਂ ਮੈਨੂੰ ਉਹਨਾਂ ਨੇ ਬੜਾ ਇੱਕ ਜਿਵੇਂ ਕਹਿੰਦੇ ਨਾ ਹਲੂਣ ਕੇ ਜਿਹਾ ਆਖਿਆ, ਕਹਿੰਦੇ ਯਾਰ ਤੂੰ ਪੜ੍ਹਿਆ ਕਰ।
ਅੱਛਾ।
ਮੈਂ ਉਹ ਗੱਲ ਨੂੰ ਆਈ ਗਈ ਜੀ ਕਰਤਾ। 15-20 ਦਿਨ ਮਹੀਨੇ ਬਾਅਦ ਮੈਨੂੰ ਫੇਰ ਪੁੱਛਿਆ ਤਾਂ ਫਿਰ ਮੈਂ ਫਾਰਮ ਭਰੇ। ਤਾਂ ਫਿਰ ਚੱਲਦੀ ਚੱਲਦੀ ਗੱਲ ਸੀਗੀ ਜਿਹੜੀ ਪ੍ਰਾਈਵੇਟ BA part 1 2 final, ਅਖੀਰ ਨੂੰ ਫਿਰ ਉਹ MA ਵੱਲ ਵੀ ਤੁਰੀ ਅਤੇ ਨਾਲ ਦੀ ਨਾਲ ਹੀ ਫਿਰ ਮੈਨੂੰ ਕਿਸੇ ਨੇ ਚਿਣਗ ਲਾਈ ਵੀ ਤੂੰ PCS ਦੀ ਤਿਆਰੀ ਕਰ।
ਨਹੀਂ, ਮੈਨੂੰ ਐਂ ਦੱਸੋ ਵੀ ਜਦੋਂ ਬੰਦਾ ਕਲਰਕ ਲੱਗ ਗਿਆ, ਉਹਦੇ ਘਰੇ ਤਨਖਾਹ ਵੀ ਆਉਂਦੀ ਹੈ, ਠੀਕ ਹੈ, ਘਰ ਦੇ ਹਾਲਾਤ ਠੀਕ ਹੋ ਜਾਂਦੇ ਬੰਦੇ ਦੇ, ਪੜ੍ਹਨ ਨੂੰ ਟਾਈਮ ਕਿਵੇਂ ਨਿਕਲਦਾ ਸੀ ਤੇ ਸ਼ੌਕ ਕਿਵੇਂ ਜਾਗਦਾ ਰਿਹਾ?
ਸ਼ੌਕ ਜਦੋਂ ਤੁਸੀਂ ਕਿਸੇ ਅਧਿਕਾਰੀ ਨਾਲ ਕੰਮ ਕਰਦੇ ਹੋ ਨਾ,
ਹੂੰ
ਜਾਂ ਤੁਸੀਂ ਕਿਸੇ ਬੰਦੇ ਨੂੰ ਕਿਸੇ ਸੀਟ 'ਤੇ ਬੈਠਾ ਦੇਖਦੇ ਹੋ, ਤਾਂ ਜਦੋਂ ਮੈਂ ਆਪਣੀ ਜ਼ਿੰਦਗੀ ਦੀ ਸਟਾਰਟਿੰਗ ਕਰ ਰਿਹਾ ਸੀ ਤਾਂ ਉਦੋਂ ਜਿਵੇਂ ਜੁਡੀਸ਼ੀਅਲ ਕੋਰਟ ਦੀ ਮੈਂ ਗੱਲ ਕਰਦਾ ਗਾ, ਤਾਂ ਮੈਂ ਉੱਥੇ ਆਪਦਾ ਫਾਰਮ ਅਟੈਸਟਡ ਕਰਾਉਣ ਗਿਆ ਅਤੇ ਮੇਰੇ ਪਿੰਡ ਦਾ ਇੱਕ ਸਟੈਨੋ ਉਸ ਅਦਾਲਤ 'ਚ ਲੱਗਿਆ ਸੀ ਅਤੇ ਮੈਂ ਉਹ ਕੋਰਟ 'ਚ ਜਦੋਂ ਵੜ ਰਿਹਾ ਸੀ ਤਾਂ ਮੈਂ ਵੇਖਿਆ ਵੀ ਉਹਨੂੰ ਇੱਕ ASI salute ਮਾਰ ਰਿਹਾ।
ਹੂੰ
ਤਾਂ ਮੇਰੇ ਦਿਮਾਗ 'ਚ ਇਹ ਗੱਲ ਆਈ ਵੀ ਯਾਰ ਨੌਕਰੀ ਹੋਵੇ ਤਾਂ ਇਹੋ ਜਿਹੀ ਹੋਵੇ ਜਿੱਥੇ ਥਾਣੇਦਾਰ ਸਲੂਟ ਮਾਰਦਾ ਹੋਵੇ।
ਕਿਆ ਬਾਤ! ਅੱਛਾ।
ਅਤੇ ਇਤਫਾਕਨ ਜਦੋਂ ਮੈਂ ਜੁਡੀਸ਼ੀਅਲ 'ਚ ਭਰਤੀ ਹੋਇਆ ਸੀਗਾ ਸਟੈਨੋ, ਤਾਂ ਇਹ ਵੀ ਕੁਦਰਤ ਦਾ ਕਰਿਸ਼ਮਾ ਵੀ ਮੈਂ ਉਸੇ ਰੂਮ ਦੇ ਵਿੱਚ ਹੀ ਪਹਿਲੀ ਵਾਰੀ ਬੈਠਾ ਸੀ ਜਿਹੜੇ ਦੇ ਵਿੱਚ ਮੈਂ ਆਪਦਾ ਫਾਰਮ ਅਟੈਸਟਡ ਕਰਵਾ ਕੇ ਲਿਆ ਸੀ ਅਤੇ ਉਸ ਥਾਣੇਦਾਰ ਨੂੰ ਸਲੂਟ ਮਾਰਦਾ ਵੇਖਿਆ ਸੀ।
ਅੱਛਾ।
ਅਤੇ ਇਸੇ ਤਰ੍ਹਾਂ ਫਿਰ ਮੈਂ B&R ਦੇ ਵਿੱਚ ਜਦੋਂ ਵਾਪਸ ਹੁੰਦਾ ਗਾ, ਉੱਥੇ ਵੀ ਅਧਿਕਾਰੀਆਂ ਨਾਲ ਕੰਮ ਕਰਦੇ ਹੋਏ ਉਹਨਾਂ ਦੀ ਜਿਹੜੀ ਸੁਪਰਵਿਜ਼ਨ ਨੂੰ ਦੇਖਦੇ ਰਹੇ ਵੀ ਯਾਰ ਗੱਡੀ ਦੇ ਮੂਹਰਲੇ ਪਾਸੇ ਬੈਠਣ ਦਾ ਜਿਹੜਾ ਆਪਦਾ ਨਜ਼ਾਰਾ, ਪਿਛਲੇ ਪਾਸੇ ਚਾਰ ਬੰਦੇ ਬੈਠੇ ਉਹਦਾ ਨਜ਼ਾਰਾ। ਸੋ ਇਸ ਤਰ੍ਹਾਂ ਜਿਹੜੀਆਂ ਸੀਗੀਆਂ ਹੌਲੀ ਹੌਲੀ ਥੋੜ੍ਹੀ ਜਿਹੜੀ ਚਿਣਗ ਆ ਤੁਹਾਡੇ ਅੰਦਰ ਕਿਤੇ ਨਾ ਕਿਤੇ ਜਿਹੜੀ ਲੁਕੀ ਹੁੰਦੀ ਹੈਗੀ, ਉਸ ਨੂੰ ਹਲੂਣਦੀ ਰਹਿੰਦੀ ਹੈ ਵੀ ਨਹੀਂ ਯਾਰ ਪਿਛਲੀ ਸੀਟ ਤੋਂ ਅਗਲੀ 'ਤੇ ਚੱਲੀਏ। ਸੋ ਉਹੀ ਜਿਹੜੀ ਗੱਲ ਸੀ ਉਹ ਕਿਤੇ ਨਾ ਕਿਤੇ ਤੁਹਾਨੂੰ ਅੰਦਰੋਂ ਪ੍ਰਾਈਵੇਟ ਹੀ ਐਮਏ।
ਪ੍ਰਾਈਵੇਟ ਹੀ MA ਕੀਤੀ? MA ਫਿਰ ਕਿਹੜੇ ਸਬਜੈਕਟ ਨੇ?
MA ਮੈਂ ਕੀਤੀ, ਪਹਿਲਾਂ ਪੋਲੀਟੀਕਲ ਸਾਇੰਸ ਦੀ ਕੀਤੀ, ਫਿਰ ਮੈਂ ਉਸ ਤੋਂ ਬਾਅਦ ਮੇਰਾ ਥੋੜ੍ਹਾ ਜਿਹਾ ਸਾਹਿਤ ਨਾਲ ਜਦੋਂ ਰੁਝਾਨ ਬਣਿਆ, ਫਿਰ ਮੈਂ ਪੰਜਾਬੀ ਦੀ MA ਵੀ ਕੀਤੀ।
ਹੂੰ ਹੂੰ ਅੱਛਾ, ਤੁਸੀਂ ਯੂਨੀਵਰਸਿਟੀ ਪਟਿਆਲਾ ਗਏ, ਉੱਥੇ ਪੜ੍ਹਨ ਦਾ ਮੌਕਾ ਮਿਲਿਆ, B&R ਚੋਂ ਹਟ ਕੇ ਛੁੱਟੀ ਲੈ ਕੇ।
ਹਾਂਜੀ ਹਾਂਜੀ, ਛੁੱਟੀ ਲੈ ਕੇ ਗਏ ਸੀ।
ਉੱਥੇ ਫਿਰ ਤੁਹਾਨੂੰ PCS ਵਾਲਾ ਸਬੱਬ ਉੱਥੇ ਬਣਿਆ?
PCS ਵਾਲਾ ਸਬੱਬ ਮੇਰਾ ਯੂਨੀਵਰਸਿਟੀ ਜਾਣ ਤੋਂ ਉਸੇ ਵੇਲੇ ਹੀ ਬਣਿਆ ਜਦੋਂ ਮੈਂ ਉੱਥੇ ਨਾ ਇੱਕ 6 ਮਹੀਨਿਆਂ ਦਾ ਕੋਚਿੰਗ ਟ੍ਰੇਨਿੰਗ ਸੈਂਟਰ ਹੈ, ਉੱਥੇ ਕਰਾਉਂਦੇ ਹੁੰਦੇ। ਤਾਂ ਫਿਰ ਮੈਨੂੰ ਕਿਸੇ ਨੇ ਰਾਏ ਦਿੱਤੀ ਵੀ ਤੂੰ ਜਾ ਤਾਂ ਰਿਹਾ, ਵੀ ਨਾਲ ਹੁਣ ਇੱਕ MA ਵੀ ਕਰ ਲਾ। ਤਾਂ ਉਹੀ ਮੈਂ ਸਬਜੈਕਟ ਰੱਖਿਆ ਸੀ, ਆਪਸ਼ਨਲ ਸਬਜੈਕਟ ਪੋਲੀਟੀਕਲ ਸਾਇੰਸ, ਅਤੇ ਪੋਲੀਟੀਕਲ ਸਾਇੰਸ ਦੀ ਵੀ ਫਿਰ ਮੈਂ MA ਕੀਤੀ। ਅਤੇ PCS ਦਾ ਸਬੱਬ, ਮਤਲਬ ਜਿਹੜਾ ਮੇਰਾ ਉੱਥੇ ਜਾਣਾ ਸੀ, ਉਹ PCS ਹੀ ਮੈਨੂੰ ਉੱਥੇ ਲੈ ਕੇ ਗਈ ਵੀ ਇਹ PCS ਹੀ ਕਰਨੀ ਹੈ।
ਅੱਛਾ।
ਅਤੇ ਬਟ
ਇਹ ਕਦੋਂ ਸ਼ੁਰੂ ਕੀਤਾ PCS ਵਾਲਾ?
ਇਹ 92 ਦੇ ਵਿੱਚ ਮੈਂ ਪਹਿਲੀ ਵਾਰੀ ਅਪੀਅਰ ਹੋਇਆ ਸੀਗਾ, ਬਟ ਉਹਦੇ ਵਿੱਚ ਨਾ ਮੇਰਾ ਉਦੋਂ ਉਹਦੇ ਵਿੱਚ ਮੈਨੂੰ ਸਫਲਤਾ ਨਹੀਂ ਮਿਲੀ ਸੀਗੀ। ਪਰ ਕਿਤੇ ਨਾ ਕਿਤੇ ਇਹ ਗੱਲ ਰਹਿੰਦੀ ਸੀਗੀ, ਜਿਹੜੇ ਵੀ ਉਦੋਂ ਪੇਪਰ ਦੇ ਕੇ ਆਏ ਸੀ ਯਾਰ ਵੀ ਉਹ ਸਾਰੇ PCS ਹੋ ਗਏ, ਆਪਾਂ ਰਹਿ ਗਏ, ਅਤੇ ਉਹ ਗੱਲ ਕਿਤੇ ਨਾ ਕਿਤੇ ਹਲੂਣਦੀ ਰਹੀ।
ਜਦੋਂ ਤੁਸੀਂ ਉੱਥੇ PCS ਦੀ ਕੋਚਿੰਗ ਦੀ ਚਿਣਗ ਪਾਲ ਲਈ, ਕਿਉਂਕਿ ਤੁਸੀਂ ਜ਼ਿੰਦਗੀ 'ਚ ਕਦੇ ਕਾਲਜ ਨਹੀਂ ਗਏ, ਕਦੇ ਸੀਨੀਅਰ ਸੈਕੰਡਰੀ ਸਕੂਲ ਨਹੀਂ ਗਏ, ਪ੍ਰਾਈਵੇਟ ਪੜ੍ਹਿਆ, ਉਹ ਅੜਚਣ ਬਣਿਆ?
ਉਹ ਅੜਚਣ ਮੇਰੇ ਲਈ ਕੁਛ ਚਿਰ ਬਣਿਆ, ਪਰ ਜਿਹੜੇ ਮੇਰੇ ਨਾਲ ਦੇ ਸਹਿਯੋਗੀ ਸੀਗੇ ਉਹਨਾਂ ਦਾ ਬੜਾ ਸਹਾਰਾ ਰਿਹਾ ਮੈਨੂੰ।
ਹੂੰ ਹੂੰ ਅੱਛਾ।
ਕਿਉਂਕਿ ਜੇ ਮੈਨੂੰ ਲੈਕਚਰ ਦੇ ਵਿੱਚ ਮੈਂ ਥੋੜ੍ਹਾ ਜਿਹਾ ਪਿੱਛੇ ਜਾਂਦਾ ਸੀ ਤਾਂ ਮੈਨੂੰ ਉਹਨਾਂ ਨੇ ਬੜਾ ਸਹਾਰਾ ਦਿੱਤਾ, ਮਿੱਤਰਾਂ ਦੋਸਤਾਂ ਨੇ। ਜਿਹੜਾ ਮੇਰਾ ਰੂਮਮੇਟ ਸੀਗਾ ਉੱਥੇ, ਉਹ ਪ੍ਰੋਫੈਸ਼ਨਲ ਡਿਗਰੀ ਸੀ ਉਹਦੇ ਕੋਲੇ, ਉਹ BSc agriculture ਤੋਂ ਬਾਅਦ MSc agriculture ਵੀ ਸੀਗਾ ਐਂਟੋਮੋਲੋਜੀ ਦੀ।
ਅੱਛਾ। ਹੂੰ
ਉਹਦਾ ਮੈਨੂੰ ਬਹੁਤ ਸਹਾਰਾ ਰਿਹਾ।
ਹੂੰ ਹੂੰ
ਉਹ ਜਿਹੜੇ 5-6 ਮਹੀਨੇ ਸੀਗੇ, ਉਹ ਮੈਨੂੰ ਇਸ ਤਰ੍ਹਾਂ ਲੱਗਿਆ ਵੀ ਮੈਂ ਯੂਨੀਵਰਸਿਟੀ ਬਹੁਤ ਚਿਰ ਦਾ ਪੜ੍ਹਦਾ ਗਾ।
ਅੱਛਾ।
ਸੋ ਉਹ ਜਿਹੜੇ 6 ਮਹੀਨੇ ਸੀਗੇ, ਉਹ ਮੈਨੂੰ ਹੋਰ ਵੀ ਅੱਗੇ ਇਸ ਕੰਮ ਲਈ ਤੁਰਨ ਲਈ, ਇਸ ਰਾਹ 'ਤੇ ਤੁਰਨ ਲਈ ਮੇਰੇ ਲਈ ਸਾਰਥਕ ਹੋਏ।
ਤੁਹਾਡਾ ਵਿਆਹ ਨਹੀਂ ਸੀ ਹੋਇਆ ਉਦੋਂ?
ਨਹੀਂ, ਉਦੋਂ 92 'ਚ ਨਹੀਂ ਵਿਆਹ ਹੋਇਆ ਸੀਗਾ। ਵਿਆਹ
ਨਹੀਂ, ਮੈਂ ਕਿਹਾ ਤੜਾਵਾਂ ਕਸੀਆਂ ਜਾਂਦੀਆਂ ਬੰਦੇ ਦੀਆਂ।
ਪਤਾ ਨਹੀਂ ਕਿਉਂ ਇਹ ਗੱਲ ਸੀਗੀ ਵੀ ਯਾਰ ਵੀ ਜਿੱਦੇ ਅਫਸਰ ਬਣ ਗਏ ਉਦੋਂ ਵਿਆਹ ਕਰਾਵਾਂਗੇ।
ਅੱਛਾ।
ਅਤੇ ਪਰ ਮੈਂ ਹੁਣ ਸੋਚਦਾ ਵੀ ਹੋ ਸਕਦਾ ਵਿਆਹ ਕਰਾ ਕੇ ਅਫਸਰ ਬਣਨਾ ਸੀਗਾ।
ਅੱਛਾ, ਫਿਰ ਉੱਥੇ ਯੂਨੀਵਰਸਿਟੀ ਚੋਂ ਜਦੋਂ PCS ਦਾ ਐਗਜ਼ਾਮ ਰਹਿ ਜਾਂਦਾ ਹੈ, ਫਿਰ ਵਾਪਸ ਆਏ?
ਹਾਂ, ਫਿਰ ਇੱਧਰੋਂ ਮੇਰੀ ਤਨਖਾਹ ਵੀ ਬੰਦ ਹੋਣ ਲੱਗਦੀ ਹੈ, ਕਿਉਂਕਿ ਮੇਰੇ ਕੋਲੇ ਇੱਕੋ ਹੀ ਜਿਹੜਾ ਸੀਗਾ ਉਹ ਤਨਖਾਹ ਹੀ ਸੀਗੀ।
ਹੂੰ।
ਤਾਂ ਫਿਰ ਮੈਨੂੰ ਜਿਹੜਾ ਆਪਦਾ ਬੈਗ ਆ ਉਹ ਹੋਸਟਲ 'ਚੋਂ ਵਾਪਸ ਲੈ ਕੇ ਆਉਣਾ ਪਿਆ। ਪਰ ਇਹ ਕਿਤੇ ਨਾ ਕਿਤੇ ਕੰਮ ਚੱਲਦਾ ਰਿਹਾ ਵੀ ਕਿਤੇ BDOs ਦੇ ਪੇਪਰ ਆ ਗਏ, ਫਿਰ ਕਿਤੇ PCS ਦੇ ਆ ਗਏ, ਨਾ ਕੋਈ ਗੱਲ ਬਣੀ। ਤਾਂ 93 ਦੇ ਵਿੱਚ ਹੀ ਫਿਰ ਮੈਂ ਜਿਹੜਾ ਹੈਗਾ DC ਦਫ਼ਤਰ ਐਜ਼ ਸਟੈਨੋ ਜੁਆਇਨ ਕਰ ਲਿਆ ਸੀ।
ਪੱਕਾ?
ਐਜ਼ ਸਟੈਨੋ ਪੱਕਾ। ਫਿਰ ਮੈਂ SDM ਦੇ ਨਾਲ ਸਟੈਨੋ ਰਿਹਾ।
ਤੇ ਉਹ PCS ਵਾਲੀ ਲਾਈਟ ਜਗਦੀ ਰਹੀ ਵੀ ਕਰਨਾ ਹੈ ਕੰਮ?
PCS ਵਾਲੀ ਲਾਈਟ ਤਾਂ ਹੋਰ ਵੀ ਜਗਣ ਲੱਗ ਗਈ, ਕਿਉਂਕਿ ਜਦੋਂ ਉਦੋਂ ਜੀਪਾਂ ਹੁੰਦੀਆਂ ਸੀ SDM ਕੋਲੇ ਕੱਪੜੇ ਵਾਲੀਆਂ, SDM ਸਾਹਿਬ ਮੂਹਰੇ ਬੈਠੇ ਹੁੰਦੇ ਸੀ, ਜਦੋਂ ਅਸੀਂ ਕਿਤੇ ਬਾਹਰ ਅੰਦਰ ਜਾਣਾ ਸੀ ਦੋ ਚਾਰ ਜਣੇ ਪਿੱਛੇ ਹੁੰਦੇ ਸੀ। ਤਾਂ ਮੈਨੂੰ ਯਾਦ ਹੈ ਵੀ ਜਿਹੜੀ ਉਹ ਸਾਡੇ ਕੋਲੇ ਜੀਪ ਸੀ ਨਾ, ਉਹਦੇ ਉੱਤੋਂ ਨਾ ਇੱਕ ਥਾਂ ਤੋਂ ਉਹ ਜਿਹੜਾ ਛੱਤ ਵਾਲਾ ਕੱਪੜਾ ਸੀ ਫਟਿਆ ਹੋਇਆ ਸੀ। ਇੱਕ ਦੋ ਵਾਰੀ ਬਾਰਿਸ਼ ਪੈਣੀ ਤੇ ਫਿਰ ਅਸੀਂ ਉਹ ਜਿਹੜੀ ਮੇਰੇ ਕੋਲ ਪੈਨਸਲ ਹੁੰਦੀ ਸੀ ਉਹਦੇ ਨਾਲ ਚੱਕ ਕੇ ਅਸੀਂ ਪਿੱਛੇ ਪਾਣੀ ਪੂਣੀ ਕੱਢਣਾ।
ਹੂੰ
ਅਤੇ ਦਿਮਾਗ 'ਚ ਆਉਣੀ ਗੱਲ ਵੀ ਯਾਰ ਵੀ ਇਹ ਕਦੇ ਆਪਾਂ ਵੀ ਜੀਪ ਦੇ ਮੂਹਰਲੇ ਪਾਸੇ ਬੈਠੇ ਹੋਵਾਂਗੇ।
ਹੂੰ।
ਉਹ ਗੱਲਾਂ ਸੀਗੀਆਂ, ਉਹ ਕਦੇ ਨਾ ਕਦੇ ਹਲੂਣਦੀਆਂ ਰਹੇ।
ਫਿਰ ਟੈਸਟ ਕਦੋਂ ਦਿੱਤਾ?
ਟੈਸਟ ਉਸ ਤੋਂ ਬਾਅਦ ਜਦੋਂ ਰੀਕੰਡਕਟ ਹੋਇਆ 98 ਦਾ, ਕਿਉਂਕਿ ਪਹਿਲਾਂ ਮੈਂ ਦਿੱਤਾ ਸੀ ਪੇਪਰ 98 ਦੇ ਵਿੱਚ, ਰੀਕੰਡਕਟ ਵਾਲੇ 'ਚ ਵੀ ਮੈਂ 2004 'ਚ ਵੀ ਦਿੱਤਾ, ਨਹੀਂ ਸਫਲ ਹੋ ਪਾਏ। ਤਾਂ ਹੌਲੀ ਹੌਲੀ ਇੱਧਰ ਡਿਪਾਰਟਮੈਂਟ ਦੇ ਵਿੱਚ ਹੀ ਅੱਗੇ ਵਧਦੇ ਗਏ। ਡੀ ਸਾਹਿਬ ਨਾਲ ਵੀ ਪੀਏ ਰਹੇ, ਫਿਰ ਸੁਪਰਡੈਂਟ ਰੈਵਨਿਊ ਵੀ ਰਹੇ। ਸੁਪਰਡੈਂਟ ਰੈਵਨਿਊ ਜਦੋਂ ਮੇਰੇ ਤਹਿਸੀਲਦਾਰੀ ਦਾ ਨੰਬਰ ਆਉਣ ਹੀ ਵਾਲਾ ਸੀ, ਫਿਰ 14 ਦੇ ਵਿੱਚ ਇਹ A2 register ਦੇ ਵਿੱਚ ਜਿਹੜੀਆਂ ਸੀਗੀਆਂ ਪੋਸਟਾਂ ਨਿਕਲੀਆਂ ਸੀ, ਉਹ ਭਰੀਆਂ ਸੀ। ਉਹਦਾ ਐਗਜ਼ਾਮ ਹੋ ਗਿਆ, ਕਲੀਅਰ ਹੋ ਗਿਆ। ਇੰਟਰਵਿਊ 'ਤੇ ਰੋਕ ਲੱਗ ਗਈ ਹਾਈ ਕੋਰਟ 'ਚੋਂ, ਫਿਰ ਉਹ ਚੱਲਦਾ ਰਿਹਾ ਪ੍ਰੋਸੈਸ, ਫਿਰ ਇੰਟਰਵਿਊ ਹੋ ਗਈ, ਫਿਰ ਇੰਟਰਵਿਊ ਤੋਂ ਬਾਅਦ ਰੋਕ ਲੱਗ ਗਈ। ਅਲਟੀਮੇਟਲੀ 16 ਦੇ ਵਿੱਚ ਫਿਰ ਰਿਜ਼ਲਟ ਸੀਗਾ ਜਦੋਂ ਹਾਈ ਕੋਰਟ ਵੱਲੋਂ, ਮਾਨਯੋਗ ਹਾਈ ਕੋਰਟ ਨੇ ਉਹ ਸਟੇ ਆਰਡਰ ਸੀ ਖੋਲ੍ਹਤਾ ਸੀਗਾ। ਫਿਰ ਅਸੀਂ 16 ਦੇ ਵਿੱਚ PCS ਅਫਸਰ ਬਣ ਗਏ।
PCS ਅਫਸਰ। ਅਕਸਰ ਆਖਰ ਤੁਸੀਂ ਟੌਪ ਵੀ ਕੀਤਾ ਮੈਨੂੰ ਲੱਗਦਾ, ਇੱਕ ਨੰਬਰ ਸੀ ਤੁਹਾਡਾ।
ਹਾਂ, ਮੈਂ ਕਾਗਜ਼ਾਂ ਦੇ ਵਿੱਚੋਂ ਇੱਕ ਨੰਬਰ ਹੁੰਦਾ ਗਾ, ਚਲੋ ਨੰਬਰਾਂ ਦੀ ਗੱਲ ਹੈਗੀ।
ਹੂੰ ਹੂੰ
ਵੈਸੇ ਜਦੋਂ PCS ਹੁੰਦੇ ਨੇ, ਉਹ ਸਾਰੇ PCS ਹੀ ਹੁੰਦੇ ਨੇ, ਚਾਹੇ 25ਵੇਂ ਨੰਬਰ 'ਤੇ ਹੋਵੇ, ਚਾਹੇ ਇੱਕ 'ਤੇ ਹੋਵੇ।
ਹੂੰ
ਬਟ ਮਨੁੱਖੀ ਸੁਭਾਅ ਗਾ, ਉਹ ਮਹਿਸੂਸ ਤਾਂ ਕਰਦਾ ਹੀ ਹੈ ਬੰਦਾ ਵੀ ਮੈਂ ਇੱਕ ਨੰਬਰ 'ਤੇ ਸੀਗਾ। ਪਰ
ਜਾਣੀ ਕਿ ਸਾਰਾ ਜਿਹੜਾ ਰੰਜ ਸੀਗਾ ਉਹ ਕੱਢ ਮਾਰਿਆ।
ਇਹ ਕਹਿ ਲਓ ਕੁਦਰਤ ਦੀ ਇਹ ਰਹਿਮਤ ਕਹਿ ਲਓ, ਉਹਦੀ ਰਜ਼ਾ 'ਚ ਸਾਰਾ ਕੁਛ ਮਾਲਕ ਦੀ 'ਚ। ਉਹਨੇ ਅਖੀਰਲਾ ਜਿਹੜਾ ਸੀਗਾ ਚਾਂਸ ਵੀ ਹੁਣ ਯਾਰ ਤੂੰ ਬਹੁਤ ਚਿਰ ਦਾ ਲੱਗਿਆ ਹੈਗਾ, ਅਖੀਰ ਨੂੰ ਤੈਨੂੰ ਹੁਣ ਨੰਬਰ ਵੀ ਦੇਈਏ, ਹਾਂ ਨੰਬਰ ਵੀ ਇੱਕ ਦੇ ਦਈਏ।
ਹੂੰ ਲਾ ਦਿੰਦੇ। ਜ਼ਿੰਦਗੀ 'ਚ ਜਦੋਂ PCS ਬਣੇ, ਕਿਹੜੇ ਬੰਦਿਆਂ ਨੂੰ ਮਹਿਸੂਸ ਕੀਤਾ ਵੀ ਆਹ ਬੰਦਿਆਂ ਨੇ ਯਾਰ ਮੈਨੂੰ ਜਿਉਂਦਾ ਰੱਖਿਆ?
ਹਾਂ, ਬੜੀ ਅੱਛਾ ਸਵਾਲ ਕੀਤਾ ਤੁਸੀਂ। ਉਹਦੇ ਵਿੱਚ ਬਹੁਤ ਸਾਰੇ ਬੰਦੇ ਤਾਂ ਇਸ ਤਰ੍ਹਾਂ ਹੁੰਦਾ ਗਾ ਵੀ ਤੁਸੀਂ ਉਹ PCS ਲਈ ਤਾਂ ਭਾਵੇਂ ਤੁਹਾਨੂੰ ਨਹੀਂ ਪ੍ਰੇਰਿਤ ਕਰਦੇ, ਉਹਨਾਂ ਨੇ ਕਦੇ PCS ਸ਼ਬਦ ਵੀ ਨਾ ਵਰਤਿਆ ਹੋਵੇ ਵੀ ਤੂੰ PCS ਕਰ।
ਹੂੰ
ਪਰ ਜੇ ਤੁਹਾਨੂੰ ਕਿਸੇ ਨੇ ਇਹ ਵੀ ਕਿਹਾ ਹੋਵੇ ਵੀ ਯਾਰ ਤੂੰ ਪੜ੍ਹ ਲਿਆ ਕਰ, ਤਾਂ ਮੈਨੂੰ ਲੱਗਦਾ ਉਹ ਵੀ PCS ਵੱਲ ਹੀ ਸੀ, ਜੇ ਉਹ ਪੜ੍ਹਨਾ ਵੀ ਨਾ ਕਹਿੰਦਾ।
ਹੂੰ ਕਿਆ ਬਾਤ ਹੈ। ਹਾਂਜੀ।
ਤਾਂ ਮੈਨੂੰ ਲੱਗਦਾ ਵੀ ਜਿਹੜੇ ਬੰਦੇ ਨੇ ਮੈਨੂੰ ਇਹ ਕਿਹਾ ਸੀ ਵੀ ਯਾਰ ਤੂੰ ਸ਼ਾਰਟ ਹੈਂਡ ਸਿੱਖ ਲਾ, ਕਿਉਂਕਿ ਉਹਨੂੰ ਉਸ ਵੇਲੇ ਉਸੇ ਗੱਲ ਦਾ ਹੀ ਪਤਾ ਸੀ, ਤਾਂ ਉਹ ਵੀ ਲਈ ਮੇਰੇ ਲਈ ਉਹ ਵੀ ਬਹੁਤ ਵੱਡਾ ਜਿਹੜਾ ਸੀਗਾ ਇੱਕ ਟੇਕ ਆਫ ਦਾ ਮੰਚ ਬਣਿਆ।
ਹੂੰ
ਤਾਂ ਉਸ ਤੋਂ ਬਾਅਦ ਮੈਨੂੰ ਜਿਹੜੇ ਅਫਸਰ ਨੇ ਇਹ ਕਿਹਾ ਵੀ ਤੂੰ ਯਾਰ ਪੜ੍ਹਿਆ ਕਰ, ਮੇਰੇ ਲਈ ਉਹ ਵੀ ਬਹੁਤ ਵੱਡਾ ਸਬੱਬ ਬਣਿਆ। ਅਤੇ ਫਿਰ BA MA ਕਰਨ ਤੋਂ ਬਾਅਦ ਮੈਨੂੰ ਜਿਹਨੇ ਇਹ ਕਿਹਾ ਵੀ ਹੁਣ ਤੂੰ PCS ਕਰ ਲੈ, ਮੇਰੇ ਲਈ ਉਹ ਵੀ ਬਹੁਤ ਵੱਡਾ ਸਬੱਬ ਬਣਿਆ। ਸੋ ਮਤਲਬ ਦਰਜਾ ਬਦਰਜਾ ਮੇਰੇ ਲਈ ਸਾਰੇ ਜਿਹੜੇ ਅਧਿਕਾਰੀ ਸੀ, ਮਿੱਤਰ ਸੀ, ਮੇਰੇ ਦੋਸਤ ਮਿੱਤਰ ਸੀ, ਉਹ ਕਦੇ ਨਾ ਕਦੇ ਮੈਨੂੰ ਕਹਿੰਦੇ ਰਹਿੰਦੇ ਸੀ ਵੀ ਯਾਰ ਤੂੰ ਕਰ ਜਾਏਗਾ, ਤੂੰ ਕਰ ਜਾਏਗਾ।
ਬੇਲਦਾਰ ਜਦੋਂ PCS ਦੀ ਕੁਰਸੀ ਤੇ ਬੈਠਦਾ ਹੈ, ਬੇਲਦਾਰੀ ਚੋਂ ਵੀ PCS ਬਣਦਾ ਹੈ, ਕੀ ਕੀ ਤਬਦੀਲੀਆਂ, ਕੀ ਡਿਵੈਲਪਮੈਂਟ ਉੱਥੋਂ ਜਦੋਂ ਬੇਲਦਾਰੀ ਤੋਂ ਤੁਰੇ ਸੀ, ਝਾਤ ਮਾਰੀ, ਕੀ ਡਿਵੈਲਪਮੈਂਟ ਰਾਹ 'ਚ ਮਿਲੀਆਂ, ਜਿਹੜੀਆਂ ਤਰੱਕੀਆਂ ਹੋਈਆਂ ਮਾਨਸਿਕ ਤੌਰ ਤੇ?
ਹਾਂ, ਬੇਲਦਾਰ ਕੋਲੇ ਜਦੋਂ ਮੈਂ ਕੰਮ ਕਰਦਾ ਸੀ ਗਿਣਤੀ, ਅਫਸਰ ਕੋਲੇ ਕਲਮ, ਫਰਕ ਤਾਂ ਬਹੁਤ ਵੱਡਾ ਗਾ।
ਹੂੰ ਹੂੰ ਹੂੰ
ਤੁਸੀਂ ਬੇਲਦਾਰ ਹੋ ਕੇ ਸੜਕਾਂ ਦੇ ਟੋਏ ਭਰਦੇ ਹੋ, ਅਫਸਰ ਬਣ ਕੇ ਸਾਡੇ ਸਮਾਜ ਦੇ ਵਿੱਚ ਬੜੇ ਵੱਡੇ ਟੋਏ ਨੇ, ਤੁਸੀਂ ਉਹ ਵੀ ਭਰਦੇ ਹੋ। ਕਲਮਾਂ ਦੇ ਨਾਲ ਬੜੇ ਲੋਕਾਂ ਨੂੰ ਤੁਸੀਂ ਰਾਹਤ ਦਿੰਦੇ ਹੋ। ਅਧਿਕਾਰੀ ਜੇ ਫੈਸਲੇ ਕਰਨ ਦੀ ਬਜਾਏ ਨਿਆਂ ਵੱਲ ਜਾਵੇ ਤਾਂ ਚੰਗਾ ਲੱਗਦਾ, ਕਿਉਂਕਿ ਮੈਂ ਆਪਦੇ ਪਿੰਡੇ 'ਤੇ ਸਾਰੀਆਂ ਤੰਗੀਆਂ ਤੁਰਸ਼ੀਆਂ ਹੰਢਾਈਆਂ ਸੀ, ਸਾਰੇ ਸਫ਼ਰ ਦੇਖੇ ਸੀ।
ਸਾਰੇ ਸਫ਼ਰ ਦੇਖੇ ਸੀ।
ਖਾਸ ਕਰਕੇ ਜਿਹੜਾ ਪਿਛਲਾ ਕੋਵਿਡ ਸੀਗਾ, ਉਦੋਂ ਬਹੁਤ ਕੁਛ ਦੇਖਿਆ ਸੀਗਾ, ਉਦੋਂ ਬੜਾ ਕੁਛ ਦੇਖਿਆ। ਉਦੋਂ ਇਹ ਵੀ ਵੇਖਿਆ ਵੀ ਅਮੀਰ ਤੇ ਦੌਲਤਮੰਦ ਕੌਣ ਨੇ, ਅਮੀਰ ਕੌਣ ਨੇ, ਦੌਲਤਮੰਦ ਕੌਣ ਨੇ। ਬੜੀਆਂ ਕਹਾਣੀਆਂ ਉਹ ਦੇਖੀਆਂ। ਅਫਸਰੀ ਦੇ ਸਫ਼ਰ ਦੇ ਵਿੱਚ ਵੀ ਬਹੁਤ ਕੁਛ ਦੇਖਿਆ।
ਜ਼ਿੰਦਗੀ 'ਚ ਅਫਸਰ ਜਦੋਂ ਬਣ ਜਾਂਦਾ ਬੰਦਾ, ਬੇਲਦਾਰ ਦਾ ਬਹੁਤੇ ਬੰਦਿਆਂ ਨਾਲ ਵਾਹ ਨਹੀਂ ਪੈਂਦਾ, ਕਲਰਕ ਦਾ ਬਹੁਤੇ ਉਸ ਲੈਵਲ 'ਤੇ। ਜਦੋਂ ਬੰਦਾ PCS, ਜਦੋਂ ਤੁਸੀਂ SDM ਵੀ ਰਹੇ ਹੋ, ਚੰਗੀਆਂ ਪਰਸਨੈਲਿਟੀਆਂ ਨਾਲ ਵਾਹ ਪੈਂਦਾ। ਕਿਸੇ ਜ਼ਿੰਦਗੀ 'ਚ ਕਿਸੇ ਤੋਂ ਪ੍ਰਭਾਵਿਤ ਹੋਏ ਹੋ, ਯਾਰ ਕਮਾਲ ਦੀ ਪਰਸਨੈਲਿਟੀ ਹੈ, ਕਮਾਲ ਦਾ ਕੱਦ ਹੈ?
ਹਾਂ, ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਪਰਸਨੈਲਿਟੀਜ਼ ਤੁਹਾਨੂੰ ਮਿਲ ਜਾਂਦੀਆਂ ਜਿਨ੍ਹਾਂ ਤੋਂ ਤੁਸੀਂ ਪ੍ਰਭਾਵਿਤ ਹੁੰਦੇ ਹੋ। ਜੇ ਹੁਣ ਇੱਕ ਦਾ ਨਾਂ ਲਵਾਂਗੇ ਤਾਂ ਕੁਦਰਤੀ ਤੌਰ 'ਤੇ ਜਿਹੜੇ ਬੜੇ ਨੇੜੇ ਰਹੇ ਹੈਗੇ ਤਾਂ ਉਹ ਵੀ ਮਹਿਸੂਸ ਕਰਦੇ ਹੈਗੇ ਵੀ ਯਾਰ ਵੀ ਅਸੀਂ ਵੀ ਉਹਨਾਂ 'ਚ ਸੀਗੇ। ਮੈਨੂੰ ਲੱਗਦਾ ਹੈਗਾ ਵੀ ਮੈਂ ਇੱਕ ਨੂੰ ਛੱਡ ਕੇ ਜਦੋਂ ਅਗਲੇ ਨੂੰ ਮਿਲਦਾ ਸੀ ਤਾਂ ਅਗਲੇ ਨੇ ਪਿਛਲਾ ਭੁਲਾਇਆ ਹੈਗਾ।
ਆਏ ਹਾਏ, ਕਿਆ ਬਾਤ।
ਤਾਂ ਮੈਨੂੰ ਲੱਗਦਾ ਵੀ ਕੋਈ ਵੀ ਮੇਰਾ ਸੀਨੀਅਰ ਬੌਸ ਜਿਹਨੇ ਸਾਰੇ ਮਿਹਰਬਾਨ ਰਹੇ, ਸਭ ਨੇ ਸਿਰ 'ਤੇ ਹੱਥ ਰੱਖਿਆ, ਸਭ ਨੇ ਬੜਾ ਵਧੀਆ ਮਾਰਗਦਰਸ਼ਨ ਕੀਤਾ। ਜਿੰਨਾ ਜਿੰਨਾ ਸੀਨੀਅਰ ਆਫੀਸਰਸ ਨਾਲ ਮੈਂ, ਡਿਪਟੀ ਕਮਿਸ਼ਨਰਸ ਨਾਲ, IAS officers ਨਾਲ ਜਾਂ ਮੇਰੇ ਕੁਲੀਗ ਆਫੀਸਰਸ ਨਾਲ ਕੰਮ ਕੀਤਾ।
ਕੋਈ ਪੋਲੀਟੀਕਲ ਪਰਸਨੈਲਿਟੀ ਨੇ ਜਿਹਨੇ ਕਿਤੇ ਪ੍ਰਭਾਵਿਤ ਕੀਤਾ ਹੋਵੇ?
ਪੋਲੀਟੀਕਲ ਪਰਸਨੈਲਿਟੀਜ਼ ਨੇ ਜੇ ਹੁਣ ਆਪਾਂ ਕਿਸੇ ਨੂੰ ਉਚੇਚੇ ਤੌਰ 'ਤੇ ਯਾਦ ਕਰਾਂਗੇ ਤਾਂ ਮੈਨੂੰ ਲੱਗਦੀ ਹੈ ਵੀ ਹਾਲਾਤ ਇਸ ਤਰ੍ਹਾਂ ਦੇ ਆ, ਪਤਾ ਨਹੀਂ ਲੱਗੂਗਾ ਵੀ ਇਹ ਇੰਟਰਵਿਊ ਉਸ ਉਚੇਚ ਰੂਪ ਦੇ ਵਿੱਚ, ਉਸ ਸੰਦਰਭ ਦੇ ਵਿੱਚ ਕੀਤੀ ਗਈ ਹੈ।
ਸੰਦਰਭ 'ਚ। ਹੂੰ ਹੂੰ
ਸੋ ਕਈ ਗੱਲਾਂ ਆਪਾਂ ਮਨ 'ਚ ਰੱਖ ਜਾਂਦੇ ਹੈਗੇ ਵੀ ਯਾਰ ਇਸ ਨੇ ਪ੍ਰਭਾਵਿਤ ਕੀਤਾ ਹੈਗਾ। ਖੁੱਲ੍ਹੇ ਮੰਚ 'ਤੇ ਸ਼ਾਇਦ ਉਹਨਾਂ ਨੂੰ ਕਦੇ ਸਮਾਂ ਆਊਗਾ, ਆਪਾਂ ਡਿਸਕਸ ਕਰਾਂਗੇ।
ਜੀ। ਅੱਛਾ, ਜਦੋਂ ਸਟੂਡੈਂਟਸ ਨੂੰ ਅੱਜ ਕੱਲ੍ਹ ਆਪਾਂ ਮੈਸੇਜ ਦੇਈਏ, ਤੁਸੀਂ ਬੇਲਦਾਰ ਤੋਂ ਸ਼ੁਰੂ ਕੀਤਾ, ਉਹਨਾਂ ਪਿੰਡਾਂ 'ਚੋਂ ਸ਼ੁਰੂ ਕੀਤਾ ਜਿਨ੍ਹਾਂ ਪਿੰਡਾਂ 'ਚ ਸਟੈਨੋ, ਕਲਰਕ ਵਰਗੇ, ਬੇਲਦਾਰ ਵਰਗੇ ਸੁਪਨੇ ਸੀ, ਯਾਰ ਤੂੰ ਆਹ ਲੱਗ ਜਾ, ਰੋਟੀ ਜੋਗਾ ਹੋ ਜਾਏਗਾ। ਜਾਂ ਤੁਹਾਡੇ ਜਿਹੜਾ ਦਾਦਾ ਸੀ, ਤੁਸੀਂ ਮੈਨੂੰ ਦੱਸਿਆ ਵੀ ਉਹ ਕਹਿੰਦਾ ਸੀ ਯਾਰ ਆਪਦਾ ਜਿਹੜਾ ਕੁੜਤਾ ਪਜਾਮੇ 'ਚ ਦੇ ਲਿਆ ਕਰ ਵੀ ਚੰਗਾ ਲੱਗੇਗਾ, ਜਾਂ ਇਸ ਤਰ੍ਹਾਂ ਕੁਛ ਚੀਜ਼ਾਂ ਸੀਗੀਆਂ। ਜਦੋਂ ਅੱਜ ਵਿਦਿਆਰਥੀਆਂ ਨੂੰ ਜੇ ਆਪਾਂ ਦੱਸੀਏ ਤਾਂ ਕਿਹੜੀ ਚੀਜ਼ ਤੁਹਾਡੇ ਲਈ ਖਾਸ ਰਹੀ, ਜਿਹੜੀ ਚੀਜ਼ ਮਿਹਨਤ ਰਹੀ, ਲਗਨ ਰਹੀ, ਚਿਣਗ ਰਹੀ, ਕੀ ਕੀ ਰਿਹਾ?
ਦੀਨਾ ਜੀ, ਮੈਂ ਨਾ ਇਹ ਮਹਿਸੂਸ ਕਰਦਾ ਵੀ ਠੀਕ ਹੈ, ਮਾਂ ਪਿਓ ਤੁਹਾਡੇ ਜਿਹੜੇ ਪੁਰਖੇ ਨੇਗੇ, ਉਹ ਹਰੇਕ ਦਾ ਮਾਂ ਪਿਓ ਚਾਹੁੰਦਾ ਮੇਰਾ ਬੱਚਾ ਜਿਹੜਾ ਹੈਗਾ ਅੱਛਾ ਬਣੇ, ਚਾਹੇ ਉਹ ਕੋਈ ਵੀ ਕੰਮ ਕਰਦਾ। ਜੇ ਖੇਤੀ 'ਚ ਕੰਮ ਕਰਦਾ ਤਾਂ ਮਹਿਸੂਸ ਕਰਦਾ ਵੀ ਸਾਡੇ ਬੱਚੇ ਦੀ ਖੇਤੀ ਸਭ ਤੋਂ ਵਧੀਆ ਹੋਵੇ, ਜੇ ਪੜ੍ਹਦਾ ਗਾ ਤਾਂ ਸਾਡਾ ਬੱਚਾ ਸਭ ਤੋਂ ਵਧੀਆ ਪੜ੍ਹਦਾ ਹੋਵੇ, ਵਧੀਆ ਅਫਸਰ ਬਣੇ। ਮੇਰੇ ਦਾਦਾ ਜੀ ਦਾ ਵੀ ਸੀਗਾ, ਉਹਨੂੰ ਲੱਗਦਾ ਸੀ ਵੀ ਮੇਰੇ ਪੋਤੇ ਪੋਤੀਆਂ ਯਾਰ ਅਲੱਗ ਦਿਸਣ ਥੋੜ੍ਹਾ ਜਿਹਾ, ਭਾਵੇਂ ਉਹਨਾਂ ਨੂੰ ਮਤਲਬ ਇੰਨਾ, ਕਿਉਂਕਿ ਉਹ ਅਨਪੜ੍ਹ ਸੀਗੇ, ਇਹਨਾਂ ਗੱਲਾਂ ਤਾਂ ਉਹਨੂੰ ਗੰਭੀਰ ਰੂਪ ਦੇ ਵਿੱਚ ਜਾਂ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹਨਾਂ ਦਾ ਭਵਿੱਖ ਕੀ ਹੋਊਗਾ, ਪਰ ਉਹਨਾਂ ਨੂੰ ਅੱਛਾ ਲੱਗਦਾ ਸੀ ਵੀ ਮੇਰੇ ਪੋਤੇ ਦੇ ਜਿਹੜਾ ਪੈਂਟ ਦੇ ਵਿੱਚ ਸ਼ਰਟ ਦਿੱਤੀ ਹੋਵੇ ਚੰਗੀ ਲੱਗਦੀ ਹੈ। ਸੋ ਉਹ ਗੱਲ ਠੀਕ ਹੈ, ਪਰ ਮੈਨੂੰ ਜਿਹੜਾ ਹੁਣ ਲੱਗਦਾ ਗਾ ਵੀ ਜਿਹੜੇ ਹੁਣ ਦੇ ਬੱਚੇ ਨੇਗੇ, ਇਹ ਨਾ ਮੈਨੂੰ ਇਹ ਲੱਗਦਾ ਵੀ ਜੇ ਕੋਈ ਇੰਟੈਲੀਜੈਂਟ ਬੱਚਾ ਭਾਵੇਂ ਨਾ ਹੋਵੇ, ਇੰਟੈਲੀਜੈਂਟ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਗੇ, ਪਰ ਮੈਂ ਮਹਿਸੂਸ ਕਰਦਾ ਵੀ ਬੱਚਾ ਲਬੋਰੀਅਸ ਹੋਣਾ ਚਾਹੀਦਾ, ਮਿਹਨਤੀ ਹੋਣਾ ਚਾਹੀਦਾ, ਕਿਸੇ ਪਾਸੇ ਵੀ ਹੋਵੇ। ਮਿਹਨਤ ਹੈ ਨਾ ਜਿਹੜੀ, ਉਹ ਕਿਸੇ ਕੋਈ ਬਦਲ ਨਹੀਂ ਮਿਹਨਤ ਦਾ। ਇੰਟੈਲੀਜੈਂਟ ਤਾਂ ਸਾਰੇ ਨਹੀਂ ਇੱਕੋ ਜਿਹੇ ਹੋ ਸਕਦੇ ਗੇ। ਜੇ ਤੁਹਾਡੇ ਕੋਲੇ ਮਿਹਨਤ ਹੈਗੀ, ਸਿਰੜ ਹੈਗਾ, ਤੁਹਾਡਾ ਇਰਾਦਾ ਹੈਗਾ, ਤਾਂ ਤੁਸੀਂ ਹੋ ਸਕਦਾ ਵੀ ਘੱਟ ਨੰਬਰਾਂ 'ਚ ਜਾ ਵੜੋ, ਉੱਥੇ ਪਹੁੰਚ ਜਾਂਦੇ ਹੋ। ਤਾਂ ਇਸੇ ਤਰ੍ਹਾਂ UPSC PCS ਦੇ ਵਿੱਚ ਕੋਈ 1 ਨੰਬਰ 'ਤੇ ਹੈ, ਕੋਈ 25 ਨੰਬਰ 'ਤੇ ਹੈ, UPSC ਦੇ ਵਿੱਚ ਕੋਈ 1 ਨੰਬਰ 'ਤੇ ਹੈ, ਕੋਈ 800 ਨੰਬਰ 'ਤੇ ਹੈ, ਪਰ ਜਦੋਂ ਉਹ ਕੰਮ ਕਰਦੇ ਨੇ ਸਾਰੇ IAS ਹੁੰਦੇ ਨੇ, ਫਿਰ ਉਹਦੇ ਵਿੱਚੋਂ ਉਹ ਬੱਚੇ ਵੀ ਬਹੁਤ ਕਾਮਯਾਬ ਹੋ ਜਾਂਦੇ ਨੇ ਜਿਹੜੇ 800 ਨੰਬਰ 'ਤੇ ਆਏ ਹੁੰਦੇ ਨੇ।
ਜੀ।
ਸੋ ਤੁਹਾਡਾ ਦ੍ਰਿੜਤਾ ਹੈਗੀ, ਤੁਹਾਡੀ ਮਿਹਨਤ ਹੈਗੀ, ਇਹ ਨੰਬਰਾਂ ਦੀ ਗੇਮ ਨੂੰ ਛੱਡ ਕੇ ਮੇਰੇ ਹਿਸਾਬ ਨਾਲ ਬੰਦੇ ਨੂੰ ਮਿਹਨਤ ਕਰਨੀ ਚਾਹੀਦੀ ਹੈ, ਨੰਬਰਾਂ ਵੱਲ ਬਾਹਲਾ ਧਿਆਨ ਨਹੀਂ ਦੇਣਾ ਚਾਹੀਦਾ।
ਐਜ਼ ਏ PCS ਅਫਸਰ ਤੁਸੀਂ ਕੰਮ ਕੀਤਾ, ਕੋਈ ਐਕਸਪੀਰੀਅੰਸ ਨਵੇਂ ਜਿਹੜੇ ਬੱਚੇ ਆ ਰਹੇ ਆ, PCS IAS ਆ ਰਹੇ ਆ, IPS ਆ ਰਹੇ ਆ, ਕੋਈ ਹੁੰਦਾ ਨਾ ਨੁਕਤਾ ਵੀ ਯਾਰ ਆਹ ਚੀਜ਼ਾਂ ਅਫਸਰਸ਼ਾਹੀ ਦੇ ਵਿੱਚ ਕੋਈ ਚੀਜ਼ ਖੱਟੀ ਹੋਵੇ?
ਇਹਦੇ ਵਿੱਚ ਨਾ ਹਰੇਕ ਆਫੀਸਰ ਦਾ, ਹਰੇਕ ਦਾ ਵੱਖਰਾ ਵੱਖਰਾ ਸਟਾਈਲ ਹੈ ਕੰਮ ਕਰਨ ਦਾ। ਬੜੇ ਅਫਸਰ ਨੇ ਜਿਹੜੇ ਲੋਕਾਂ ਦੀ ਪੱਧਰ 'ਤੇ ਜਾ ਕੇ ਕੰਮ ਕਰਦੇ ਨੇ, ਲੋਕਾਂ ਦੀ ਬੋਲੀ ਬੋਲਦੇ ਨੇ ਅਤੇ ਲੋਕਾਂ ਦੀ ਬੋਲੀ ਸਮਝਦੇ ਨੇ। ਜਿਵੇਂ ਆਪਾਂ ਆਮ ਕਹਿੰਦੇ ਹਾਂ ਵੀ ਫਲਾਣਾ ਡਾਕਟਰ ਮੋਢੇ 'ਤੇ ਹੱਥ ਰੱਖ ਕੇ ਬੰਦੇ ਦਾ ਇਲਾਜ ਕਰ ਦਿੰਦਾ, ਦਵਾਈ ਤਾਂ ਮਗਰੋਂ ਦਿੰਦਾ। ਬਹੁਤ ਸਾਰੇ ਡਾਕਟਰਾਂ ਦਾ ਇਹ ਇੱਕ ਸਟਾਈਲ ਹੈਗਾ ਵੀ ਹੋਰ ਬੇਬੇ ਠੀਕ ਹੋ, ਹੋਰ ਬਾਪੂ ਤਕੜੇ ਹੋ, ਅੱਗੇ ਨਾਲੋਂ ਠੀਕ ਹੋ। ਜਿਹੜੇ ਸਾਡੇ ਲੋਕ ਨੇ ਭਾਵਨਾਤਮਕ ਤੌਰ 'ਤੇ ਵੀ ਇਹ ਟਰੀਟਮੈਂਟ ਐਕਸਪੈਕਟ ਕਰਦੇ ਨੇ ਸਾਥੋਂ, ਚਾਹੇ ਆਫੀਸਰ ਹੋਵੇ ਚਾਹੇ ਕੋਈ ਕਿਸੇ ਹੋਰ ਅਹੁਦੇ 'ਤੇ ਬੈਠਾ ਹੋਵੇ। ਤਾਂ ਅੱਜ ਕੱਲ੍ਹ ਜਿਹੜੀ ਸਾਡੀ ਜਨਤਾ ਹੈਗੀ, ਜਿੱਥੇ ਉਹ ਆਪਦੇ ਮੁਸ਼ਕਲਾਂ ਦੇ ਹੱਲ ਲਈ ਸਰਕਾਰੀ ਦਰਬਾਰੇ ਜਾਂਦੀ ਹੈ, ਕਿਉਂਕਿ ਜਿਹੜਾ ਪ੍ਰਸ਼ਾਸਨ ਹੈ ਉਹਦੇ ਕੋਲੇ ਹਰੇਕ ਬੰਦੇ ਨੇ ਜਾਣਾ ਗਾ, ਚਾਹੇ ਉਹਦੀ ਟੂਟੀ ਪਾਣੀ ਨਹੀਂ ਆਉਂਦਾ, ਚਾਹੇ ਸੀਵਰ ਦਾ ਪਾਣੀ ਹੈ, ਚਾਹੇ ਕੋਈ ਕੁਛ ਹੋਰ ਹੈ, ਤਾਂ ਉਹਨਾਂ ਨੇ ਉਹਨਾਂ ਕੋਲੇ ਜਾਣਾ ਹੀ ਜਾਣਾ ਗਾ। ਸੋ ਜੇ ਤੁਸੀਂ ਉਹਨਾਂ ਦੀ ਗੱਲ ਹਮਦਰਦੀ ਨਾਲ ਸੁਣਦੇ ਹੋ ਤਾਂ ਉਹਨਾਂ ਦੀ ਜਿਹੜੀ ਸੰਤੁਸ਼ਟੀ ਹੈਗੀ ਉਹ 25-30% ਤਾਂ ਵੈਸੇ ਹੀ ਹੋ ਜਾਂਦੀ ਹੈ। 25-30% ਫਿਰ ਜਦੋਂ ਤੁਸੀਂ ਬਿਠਾ ਕੇ ਉਹਨਾਂ ਦੇ ਮਸਲੇ ਨੂੰ ਸਮਝ ਲੈਂਦੇ ਹੋਗੇ, ਫਿਰ ਉਦੋਂ ਹੱਲ ਹੋ ਜਾਂਦੀ ਹੈ। ਤਾਂ 25-30% ਤੁਸੀਂ ਜਿਹੜਾ ਉਹਦਾ ਮਸਲੇ ਨੂੰ ਹੱਲ ਕਰਨ ਵੱਲ ਤੁਰਦੇ ਹੋਗੇ ਤੇ ਫਿਰ ਹੋ ਜਾਂਦਾ ਹੈਗਾ। ਸੋ ਇਸ ਕਰਕੇ ਜਿਹੜੀ ਪੋਜ਼ੀਟਿਵ ਅਪਰੋਚ ਆ, ਹਾਂ ਪੱਖੀ ਸਾਡੀ ਅਪਰੋਚ ਹੈ ਜਿਹੜੀ, ਉਹ ਇੱਕ ਸਫਲ ਅਧਿਕਾਰੀ ਲਈ ਬਹੁਤ ਜ਼ਰੂਰੀ ਹੈ।
ਜ਼ਿੰਦਗੀ 'ਚ ਜਦੋਂ ਤੁਸੀਂ PCS ਅਫਸਰ ਬਣ ਗਏ ਸੀ ਬੇਲਦਾਰ ਤੋਂ, ਕਿਸੇ ਨੂੰ ਐਸੇ ਸ਼ਖਸ ਨੂੰ ਯਾਦ ਕੀਤਾ ਵੀ ਯਾਰ ਉਹਦਾ ਹੋਣਾ ਬਹੁਤ ਜ਼ਰੂਰੀ ਸੀ, ਅੱਜ ਮੈਂ ਉਸ ਮੁਕਾਮ 'ਤੇ?
ਇਹ ਗੱਲ ਤੁਹਾਡੀ ਠੀਕ ਹੈ। ਉਹਦੇ ਮੈਂ ਜਦੋਂ ਯਾਦ ਕੀਤਾ ਸੀ, ਮੇਰੇ ਦਾਦੇ ਨੂੰ ਯਾਦ ਕੀਤਾ ਸੀ।
ਜਦੋਂ ਰਿਟਾਇਰ ਲਾਈਫ ਜਿਉਂ ਰਹੇ ਹੋ, ਕੀ ਸ਼ੌਕ ਰੱਖਦੇ ਹੋ?
ਦੀਨਾ ਜੀ, ਜਦੋਂ ਬੰਦਾ 40 ਸਾਲ ਦੇ ਕਰੀਬ ਨੌਕਰੀ ਦੇ ਵਿੱਚ ਦਿਨ ਰਾਤ ਕੰਮ ਕਰਦਾ ਹੈਗਾ ਅਤੇ ਉਸ ਤੋਂ ਬਾਅਦ ਇੱਕਦਮ ਉਹ ਭਾਰ ਮੁਕਤ ਹੋ ਜਾਂਦਾ ਜਾਂ ਸੇਵਾ ਮੁਕਤ ਹੋ ਜਾਂਦਾ ਜਾਂ ਕਹਿ ਦਈਏ ਵਿਹਲਾ ਹੋ ਜਾਂਦਾ, ਤਾਂ ਉਹਦੇ ਲਈ ਬੜਾ ਇੱਕ ਵਾਰੀ ਤਾਂ ਔਖਾ ਹੁੰਦਾ।
ਹੂੰ ਹੂੰ
ਪਰ ਮੈਂ ਇੱਕ ਤਾਂ ਇਹ ਸ਼ੌਕ ਰੱਖਿਆ ਹੋਇਆ ਵੀ ਸਵੇਰੇ ਸਵੇਰੇ ਉੱਠ ਕੇ ਸੈਰ ਕਰੀਦੀ ਹੈ ਘੰਟਾ, ਫਿਰ ਮੈਂ ਛੋਟੀ ਜਿਹੀ ਨਾ ਇੱਕ ਸਬਜ਼ੀਆਂ ਦੀ ਬਗੀਚੀ ਲਾਈ ਹੋਈ ਹੈ, ਜਿਹਦੇ 'ਚ ਮੈਂ 2 ਘੰਟੇ ਸਵੇਰੇ ਲਾਉਂਦਾ।
ਅੱਛਾ ਜੀ, ਠੀਕ ਹੈ ਜੀ।
ਉਹਦੇ ਵਿੱਚ ਸਬਜ਼ੀਆਂ ਜਿਹੜੀਆਂ ਹੈਗੀਆਂ ਬਿਨਾਂ ਰੇਹ ਸਪਰੇਅ ਤੋਂ ਕਰਦੇ ਹਾਂ। ਫਿਰ 9 ਵਜੇ ਅਖਬਾਰ ਅਖਬੂਰ ਪੜ੍ਹ ਕੇ ਆਪਦਾ ਬ੍ਰੇਕਫਾਸਟ ਕਰਕੇ, ਮੈਨੂੰ ਸ਼ੌਕ ਹੈ ਕਿਤਾਬਾਂ ਦਾ,
ਕਿਤਾਬਾਂ ਪੜ੍ਹਦੇ ਹੋ।
ਤਾਂ ਇਹ ਵੀ ਇੱਕ ਬੜੀ ਵਧੀਆ ਗੱਲ ਹੈ। ਇੱਕ ਮੈਂ ਕਹੂੰਗਾ ਵੀ ਜਿਸ ਦਿਨ ਮੈਂ ਰਿਟਾਇਰ ਹੋਇਆ ਤਾਂ ਮੈਨੂੰ ਉਸ ਦਿਨ 35-36 ਕਿਤਾਬਾਂ ਜਿਹੜੀਆਂ ਹੈਗੀਆਂ ਲੋਕਾਂ ਨੇ ਉਸ ਦਿਨ ਉਹ ਦਿੱਤੀਆਂ। ਮੈਂ ਬਰਨਾਲੇ ਤੋਂ ਸੇਵਾ ਮੁਕਤ ਹੋਇਆ, ਬਰਨਾਲਾ ਸਾਹਿਤ ਸਭਾ ਵਾਲਿਆਂ ਨੇ ਵਧੀਆ ਸਮਾਗਮ ਕੀਤਾ, ਉਹਦੇ ਵਿੱਚ ਉਹਨਾਂ ਨੇ ਮੈਨੂੰ ਕਿਤਾਬਾਂ ਜ਼ਿਆਦਾ ਦਿੱਤੀਆਂ। ਮੇਰੇ ਦਫ਼ਤਰ
ਕਿਹੜੀਆਂ ਕਿਹੜੀਆਂ ਪੋਸਟਾਂ 'ਤੇ ਰਹੇ ਹੋ ਤੁਸੀਂ ਐਜ਼ ਏ PCS ਅਫਸਰ?
ਮੈਂ ਅਸਿਸਟੈਂਟ ਕਮਿਸ਼ਨਰ ਜਨਰਲ ਵੀ ਰਿਹਾ, ਅਸਿਸਟੈਂਟ ਕਮਿਸ਼ਨਰ ਗਰੀਵੈਂਸਸ ਰਿਹਾ, SDM ਰਿਹਾ, ਚੰਡੀਗੜ੍ਹ ਸਕੱਤਰੇਤ ਦੇ ਵਿੱਚ ਡਿਪਟੀ ਸੈਕਟਰੀ ਵੀ ਰਿਹਾ, ਲੋਕ ਸੰਪਰਕ ਵਿਭਾਗ ਦੇ ਵਿੱਚ ਵੀ ਰਿਹਾ, ਜੁਆਇੰਟ ਸਕੱਤਰ, ਜੁਆਇੰਟ ਡਾਇਰੈਕਟਰ ਵੀ ਰਿਹਾ। ਅਤੇ ਅਖੀਰਲੀ ਜਿਹੜੀ ਮੇਰੀ ਸੇਵਾ ਮੁਕਤੀ ਹੋਈ ਆ ਉਹ ਚੀਫ ਮਿਨਿਸਟਰ ਫੀਲਡ ਆਫੀਸਰ ਦੇ ਤੌਰ 'ਤੇ ਬਰਨਾਲੇ ਤੋਂ ਹੋਈ ਹੈ।
ਬਰਨਾਲੇ ਤੋਂ।
ਪਟਿਆਲਾ ਵੀ ਰਿਹਾ ਮੈਂ ਮੁੱਖ ਮੰਤਰੀ ਦੇ ਫੀਲਡ ਅਫਸਰ ਦੇ ਤੌਰ 'ਤੇ ਥੋੜ੍ਹੇ ਦਿਨ ਲਾਏ, ਪਰ ਬਰਨਾਲੇ ਤੋਂ ਹੀ ਮੈਂ ਸੇਵਾ ਮੁਕਤ ਹੋਇਆ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਇੱਕ ਛੋਟੇ ਜਿਹੇ ਅਸੀਂ ਪਿੰਡਾਂ ਚੋਂ ਆਉਂਦੇ ਹਾਂ, ਟਿੱਬਿਆਂ ਵਾਲਾ ਏਰੀਆ ਸਾਡਾ, ਤੇ ਉੱਥੋਂ ਉੱਠ ਕੇ ਚਿਣਗ ਨੂੰ ਜਿਉਂਦਾ ਰੱਖਿਆ ਤੁਸੀਂ। ਮੈਂ ਭਾਵੇਂ ਵੀ 10ਵੀਂ ਤੋਂ ਬਾਅਦ ਪਤਾ ਨਹੀਂ ਸੀ ਜਾਣਾ ਕਿੱਥੇ ਹੈ, ਬੇਲਦਾਰ ਤੋਂ ਸ਼ੁਰੂ ਕਰਕੇ PCS ਅਫਸਰ ਤੱਕ ਗਏ ਹੋ। ਇਹ ਇੱਕ ਚਿਣਗ ਨੂੰ ਤੇ ਮਿਹਨਤ ਨੂੰ ਦੋਵਾਂ ਨੂੰ ਜਿਉਂਦਾ ਰੱਖਣ ਵਾਲੀ ਜਿਹੜੀ ਕਹਾਣੀ ਹੈ ਜਿਹੜੀ ਤੁਹਾਡੀ ਅਸੀਂ ਸਾਂਝੀ ਕੀਤੀ ਹੈ। ਸੋ ਟਾਈਮ ਦੇਣ ਲਈ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ thank you Dina ਜੀ, ਤੁਸੀਂ ਆਏ ਹੋ, ਮਿਹਰਬਾਨੀ, ਧੰਨਵਾਦ, thank you.
Thank you sir. Gopal Singh ji ਨਾਲ ਗੱਲਬਾਤ ਕਰਕੇ ਚੰਗਾ ਲੱਗਿਆ, ਕਿਉਂਕਿ ਬੇਲਦਾਰੀ ਹੈ ਜਿਹੜੀ, ਉਹਨੂੰ ਅਸੀਂ ਕੰਮ ਹੈ, ਕੰਮ ਇੱਕੋ ਜਿਹੇ ਹੁੰਦੇ, ਪਰ ਕੰਮ ਦੇ ਨਾਲ ਅਗਾਂਹ ਵਧਣ ਦੀ ਜਿਹੜੀ ਤਾਂਘ ਹੈ ਉਹਨੂੰ ਜਿਉਂਦਾ ਰੱਖਣਾ, ਉਹ ਗੋਪਾਲ ਸਿੰਘ ਜੀ ਨੇ ਦੱਸਿਆ ਕਿ ਕਿੰਨੀਆਂ ਅੜਚਣਾਂ ਆਈਆਂ, ਪਰ ਤੁਰੇ ਜਾਣਾ, ਮਿਹਨਤ ਦਾ ਕੋਈ ਹੋਰ ਕੋਈ ਹੱਲ ਨਹੀਂ। ਮਿਹਨਤ ਇੱਕ ਦੁਨੀਆ ਦੀ ਇਹੋ ਜਿਹੀ ਨਾਯਾਬ ਚੀਜ਼ ਹੈ ਕਿ ਤੁਹਾਨੂੰ ਕਿਤੇ ਨਾ ਕਿਤੇ ਲੈ ਕੇ ਜਾਂਦੀ ਹੈ। ਪਰ ਇੱਕ ਬੀ ਕਿਹਦੇ 'ਤੇ ਤੁਸੀਂ ਪਾਣੀ ਪਾ ਰਹੇ ਹੋ ਮਿਹਨਤ ਦਾ, ਬੀ ਕਿਹੋ ਜਿਹਾ? ਇਹਨਾਂ ਨੇ PCS ਦਾ ਬੀ ਬੀਜ ਕੇ ਉੱਤੇ ਪਾਣੀ ਪਾਈ ਗਏ ਆ, ਪਾਈ ਗਏ, ਅਖੀਰ ਉਹਨੂੰ ਫੁੱਟਣਾ ਪਿਆ। ਸੋ ਇਸ ਤਰ੍ਹਾਂ ਦੇ ਬੀਆਂ ਦੀ ਗੱਲਾਂ ਕਰਾਂਗੇ, ਇਸ ਤਰ੍ਹਾਂ ਦੇ ਫਟਾਰਿਆਂ ਦੀ ਗੱਲ ਕਰਾਂਗੇ, ਇਸ ਤਰ੍ਹਾਂ ਦੇ ਬੋਹੜਾਂ ਰੁੱਖਾਂ ਦੀ ਗੱਲ ਕਰਦੇ ਰਵਾਂਗੇ। ਦਿਓ ਇਜਾਜ਼ਤ, ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।